2-3 ਇੰਚ ਇਹਨੇ ਹਾਈਟ ਹੋਰ ਕਰ ਜਾਣੀ ਹੈ, 72-73 ਦਾ ਇੰਚ ਦਾ ਘੋੜਾ ਬਣੂਗਾ। ਮਤਲਬ ਲਾ ਲਓ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਮਾਰਵਾੜੀ ਘੋੜਾ ਬਣੂਗਾ ਇਹ। ਘੋੜੀ ਦਾ ਜੀ ਬਾਈ ਇਦਾਂ ਦਾ ਕੋਈ ਗਿਣੀ ਨਹੀਂ ਹੈਗੀ, ਬਸ ਤਿੰਨ ਚਾਰ ਰਜਿਸਟਰ ਭਰੇ ਪਏ ਨੇ।
ਅੱਛਾ।
ਤੇ ਹਾਂਜੀ, ਗਿਣੀ ਤਾਂ ਕਦੇ ਹੈ ਹੀ ਨਹੀਂ ਹੈਗੀ ਘੋੜੀ।
ਠੀਕ ਹੈ ਬਾਈ।
ਠੀਕ ਹੈ ਨਾ, ਆਪਾਂ ਜਵਾਬ ਦਿੱਤਾ ਬਾਈ ਕਿਸੇ ਨੂੰ। ਠੀਕ ਹੈ, ਅਗਲਾ ਬਹੁਤ ਮਾਣ ਨਾਲ ਆਉਂਦਾ ਸੀਗਾ। ਠੀਕ ਆ, ਉਹੋ ਜਿਹੇ ਬੰਦੇ ਵੀ ਆਉਂਦੇ ਸੀਗੇ, ਆਪਾਂ ਕਿਸੇ ਨੂੰ ਜਵਾਬ ਨਹੀਂ ਤਾਂ ਕੋਈ ਗੱਲ ਨਹੀਂ ਹੈਗੀ। ਤੇ ਚੰਬੀਆਂ ਘੋੜੀਆਂ ਤੇ ਵੀ ਉਹਨੇ ਬਹੁਤ ਵਧੀਆ ਬੱਚੇ ਦਿੱਤੇ ਨੇ। ਬਾਈ ਤਾਰੀ ਨੂੰ ਵੇਚੀ ਸੀ, ਉਦੋਂ ਮੈਂ ਗੁਜਰਾਤ ਚਲੇ ਗਈ ਉਹ।
ਅੱਛਾ ਬਾਈ।
ਤੇ ਦੂਜਾ ਉਹ 67 ਇੰਚ ਦੀ, ਤੇ ਦੂਜਾ ਇਹ ਆਪਣਾ ਜੇਲਮ ਹੋ ਗਿਆ, ਦੂਜੇ ਨੰਬਰ ਤੇ ਇਹ ਹੋ ਗਿਆ।
ਨੰਬਰ ਤੇ ਇਹ ਬਰੀਡ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦੋ ਦੰਦ ਵਛੇਰਾ ਜੇਲਮ ਦਿਖਾਉਣਾ, ਲਾਲ ਰਤਨ ਘੋੜੇ ਦਾ ਪੁੱਤ। ਲਾਲ ਰਤਨ ਨੇ ਬਹੁਤ ਹੀ ਟੌਪ ਦੀ ਬਰੀਡ ਪੈਦਾ ਕੀਤੀ ਆ। ਲੰਮਾ ਸਮਾਂ ਬਾਈ ਸਰਬਜੋਤ ਕੋਲ ਰਿਹਾ ਇਆਲੀ ਸਟੱਡ ਫਾਰਮ ਦੇ ਉੱਪਰ, ਤੇ ਅੱਜ ਜੇਲਮ ਦੀ ਸਟੱਡ ਸਰਵਿਸ ਆ ਜਿਹੜੀ ਉਹ ਓਪਨ ਕਰਨੀ ਆ। ਬਾਈ ਸਿਕੰਦਰ ਦੇ ਸਾਰੇ ਯਾਰ ਦੋਸਤ ਆਏ ਨੇ ਤੇ ਬਾਈ ਸਰਬਜੋਤ ਨੂੰ ਵੀ ਉਚੇਚੇ ਤੌਰ ਤੇ ਬੁਲਾਇਆ ਗਿਆ, ਕਿਉਂਕਿ ਬਾਈ ਨੇ ਬੜਾ ਮਾਣ ਦਿੱਤਾ ਵੀਰ ਨੂੰ ਕਿ ਵੀਰ ਦੇ ਘੋੜੇ ਦਾ ਬੱਚਾ ਤੇ ਬਰੀਡ ਵੀ ਆ ਜਿਹੜਾ ਜੇਲਮ, ਉਹ ਬਾਈ ਦੇ ਸਟੱਡ ਫਾਰਮ ਤੇ ਹੀ ਹੋਇਆ, ਇਆਲੀ ਸਟੱਡ ਫਾਰਮ ਦੇ ਉੱਪਰ। ਇਹਦੀ ਮਾਂ ਹੰਸਰਾਜ ਵਰਖਾਣੇ ਦੀ, ਮੈਂ ਵੀ ਘੋੜੀ ਦੇਖੀ ਉਹਨੇ ਬੜੇ ਚੰਗੇ ਬੱਚੇ ਪੈਦਾ ਕੀਤੇ ਆ, ਤਿੰਨ ਵਛੇਰੀਆਂ ਤੇ ਚੌਥਾ ਇਹ ਵਛੇਰਾ, ਤੇ ਸਾਰੇ ਕੱਦ ਕਾਠ ਵਾਲੇ। ਤੇ ਇਹਦਾ ਕੱਦ ਕਾਠ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਪੂਰਾ ਖੁੱਲੇ ਡੁੱਲੇ ਕੱਦ ਦਾ ਵਛੇਰਾ ਇਹ। ਬਾਈ ਸਰਬਜੋਤ ਕਹਿੰਦੇ ਵੀ ਮੇਰੇ ਦੇਖਣ ਦੇ ਵਿੱਚ ਵੀ ਲਾਲ ਰਤਨ ਦੇ ਹੁਣ ਤੋਂ ਸਭ ਤੋਂ ਵੱਡੇ ਬੱਚਿਆਂ ਦੇ ਵਿੱਚੋਂ ਇੱਕ ਆ, ਵੀ ਸਭ ਤੋਂ ਵੱਡਾ ਕੱਦ ਆ ਜਿਹੜਾ ਮੈਨੂੰ ਉਹ ਜੇਲਮ ਦਾ ਲੱਗਿਆ। ਬਾਈ ਸਿਕੰਦਰ ਬੜੇ ਨਰਮ ਸੁਭਾਅ ਦਾ ਬੰਦਾ ਬਾਈ, ਤੇ ਵੀਰ ਦਾ ਕੰਮ ਵੀ ਆ ਨਾਲ ਡੈਕਾਂ ਦਾ ਆ, ਮੈਂ ਵਿੱਚ ਸ਼ਾਰਟ ਵੀ ਲਾ ਰਿਹਾ। ਬਹੁਤ ਚੰਗੇ ਪੱਧਰ ਤੇ ਵੀਰ ਦਾ ਕੰਮ ਆ, ਬਹੁਤ ਚੰਗਾ ਮਿਊਜ਼ਿਕ ਸਿਸਟਮ ਲਾਉਂਦਾ ਟਰੈਕਟਰਾਂ ਦੇ ਉੱਪਰ। ਤੇ ਨਾਲ ਦੀ ਨਾਲ ਮੈਂ ਇਹ ਜਾਣਕਾਰੀ ਵੀ ਜ਼ਰੂਰ ਦੇ ਦਾਂ, ਕਿਉਂਕਿ ਬਾਈ ਦਾ ਜਿਹੜਾ ਕਿੱਤਾ ਚੰਗਾ ਹੋਵੇ ਤਾਂ ਹੀ ਸ਼ੌਂਕ ਪੂਰੇ ਜਾਂਦੇ ਆ, ਤੇ ਘੋੜਿਆਂ ਦਾ ਸ਼ੌਂਕ ਵੀ ਆ ਬਾਈ ਨੂੰ। ਤੇ ਇੱਕ ਮੈਂ ਗੱਲ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਫੀਸ ਵੀਰ ਹੋਰਾਂ ਨੇ ਜ਼ਰੂਰ ਰੱਖੀ ਆ, ਫੀਸ ਵੀ ਵੈਸੇ ਬਹੁਤ ਵਾਜਬ ਰੱਖੀ ਆ। ਬਾਈ ਕਹਿੰਦਾ ਜੇ ਕੋਈ ਸਮਰੱਥਾ ਨਹੀਂ ਰੱਖਦਾ ਫੀਸ ਦੇਣ ਦੀ ਤਾਂ ਵੀ ਕੋਈ ਚੱਕਰ ਨਹੀਂ, ਉਹ ਬੰਦਾ ਵੀ ਆਪਦੀ ਘੋੜੀ ਆ ਜਿਹੜੀ ਉਹ ਜੇਲਮ ਤੋਂ ਮਿਲਾ ਸਕਦਾ। ਬਾਈ ਸਿਕੰਦਰ ਕਹਿੰਦਾ ਵੀ ਮੇਰਾ ਇੱਕ ਮਕਸਦ ਆ ਵੀ ਵਛੇਰਾ ਇਹ ਵੱਧ ਤੋਂ ਵੱਧ ਬਰੀਡਿੰਗ ਕਰੇ, ਵੀ ਤਾਂ ਕਿ ਇਹਦੇ ਚੰਗੇ ਬੱਚੇ ਆ ਜੋ ਮਾਰਕੀਟ ਦੇ ਵਿੱਚ ਆਉਣ, ਕਿਉਂਕਿ ਮਾਂ ਤੇ ਪਿਓ ਵਾਲੇ ਪਾਸਿਓਂ ਦੋਵਾਂ ਪਾਸੋਂ ਬੜੀ ਚੰਗੀ ਬਲੱਡ ਲਾਈਨ ਹੈ ਇਸ ਦੀ। ਤੇ ਜਿੱਥੇ ਆਹ ਤੁਸੀਂ ਘੋੜੇ ਵਾਲਾ ਲੋਗੋ ਲੱਗਿਆ ਦੇਖੋ ਤਾਂ ਸਮਝ ਲਓ ਵੀ ਚੀਮਾ ਇਲੈਕਟ੍ਰੋਨਿਕਸ ਦਾ ਡੈਕ ਲੱਗਿਆ ਹੋਇਆ। ਬਾਈ ਨੇ ਲੋਗੋ ਵੀ ਹੈ ਜਿਹੜਾ ਘੋੜੇ ਦਾ ਲਾਇਆ ਹੋਇਆ। ਬਾਕੀ ਬਾਈ ਦੀ ਜਿਹੜੀ ਦੁਕਾਨ ਆ ਮੈਂ ਤੁਹਾਨੂੰ ਉਹ ਵੀ ਦਿਖਾ ਦੇਣਾ ਅੰਦਰੋਂ। ਬਹੁਤ ਤਗੜਾ ਸਿਸਟਮ ਆ ਬਾਈ ਦਾ ਮਿਊਜ਼ਿਕ ਵਾਲਾ ਵੀ, ਬਹੁਤ ਚੰਗੇ ਵੱਡੇ ਪੱਧਰ ਤੇ ਆ। ਬਾਈ ਕੁੱਕੀ ਇਲੈਕਟ੍ਰੋਨਿਕਸ ਵਾਲੇ ਵੀ ਪਹੁੰਚੇ ਹੋਏ ਸੀਗੇ, ਉਹਨਾਂ ਦਾ ਵੀ ਤੁਹਾਨੂੰ ਪਤਾ ਵੀ ਆਲ ਵਰਲਡ ਦੇ ਵਿੱਚ ਨਾਂ ਆ। ਬਾਈ ਉਹਨਾਂ ਦੇ ਡੈਕ ਆ ਜਿਹੜੇ ਉਹ ਵਿਦੇਸ਼ਾਂ ਵਿੱਚ ਵੀ ਜਾਂਦੇ ਆ। ਤੇ ਉਹੀ ਕੰਮ ਬਿਲਕੁਲ ਬਾਈ ਆਪਣੇ ਸਿਕੰਦਰ ਦਾ ਵੀ ਆ। ਬਹੁਤ ਦੂਰ ਦੂਰ ਆ ਜਿਹੜਾ ਆਪਣੇ ਇੰਡੀਆ ਦੇ ਹਰ ਇੱਕ ਕੋਨੇ ਵਿੱਚ ਬਾਈ ਦਾ ਡੈਕ ਪਹੁੰਚਿਆ ਹੋਇਆ। ਤੇ ਜਿਸ ਕਿਸੇ ਭਰਾ ਨੇ ਡੈਕ ਵੀ ਲਵਾਉਣਾ ਹੋਇਆ ਉਹ ਵੀ ਬਾਈ ਨੂੰ ਫੋਨ ਕਰ ਲਿਓ, ਤੇ ਜਿਸ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਹੋਈ ਜੇਲਮ ਤੋਂ ਤਾਂ ਬਾਈ ਸਿਕੰਦਰ ਨੂੰ ਫੋਨ ਕਰ ਲਿਓ। ਤੇ ਇੱਕ ਆਹ ਵਛੇਰੀ ਦੇਖੋ, ਜਿਹੜੀ ਚੰਬੀ ਵਛੇਰੀ ਦੇਖ ਰਹੇ ਹੋ, ਇਹਦਾ ਵੀ ਪਹਿਲੇ ਹੀ ਸੂਆ, ਇਹ ਵੀ ਵਛੇਰੀ ਉਹ ਆ ਜੇ। ਤੇ ਇਹਦੇ ਮਗਰ ਆ ਜਿਹੜੀ ਨੁਕਰੀ ਵਛੇਰੀ ਬਿਲਕੁਲ ਸਪੌਟਲੈਸ ਬੜੀ ਚੰਗੀ ਆ, ਇਹ ਵੀਰ ਕੋਲ ਪਹਿਲਾਂ ਘੋੜਾ ਸੀ ਇੱਕ ਨੁਕਰਾ, ਉਹ ਬਾਈ ਨੇ ਦੇਤਾ ਹੁਣ, ਤੇ ਉਸ ਘੋੜੇ ਦੀ ਬੱਚੀ ਆ। ਇਹਦੀ ਨੈਕ ਨੁੱਕ ਬੜੀ ਸੋਹਣੀ ਆ, ਨਖਰਾ ਨੁਖਰਾ ਦੇਖੋ ਤੁਸੀਂ ਵਛੇਰੀ ਦਾ, ਬਹੁਤ ਚੰਗਾ। ਆਜੋ ਫਿਰ ਕਰੀਏ ਜੇਲਮ ਬਾਰੇ ਗੱਲਾਂ ਬਾਤਾਂ। ਬਾਈ ਸਰਬਜੋਤ ਨੇ ਵੀ ਬਹੁਤ ਜਾਣਕਾਰੀ ਦਿੱਤੀ ਹੈ ਜੇਲਮ ਬਾਰੇ, ਕਿਉਂਕਿ ਬਾਈ ਦੇ ਫਾਰਮ ਤੇ ਬਰੀਡ ਹੋਇਆ ਇਹ ਵਛੇਰਾ। ਤੇ ਤੁਸੀਂ ਜਰੂਰ ਦੱਸਿਓ ਤੁਹਾਨੂੰ ਵਛੇਰਾ ਕਿਵੇਂ ਲੱਗਿਆ, ਵੀਡੀਓ ਕਿੱਦਾਂ ਲੱਗੀ, ਤੇ ਕਮੈਂਟਾਂ 'ਚ ਆਪਣੀ ਰਾਏ ਜਰੂਰ ਦਿਓ। ਜਿਹੜੇ ਸੱਜਣ ਨਵੇਂ ਆ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜਰੂਰ ਕਰਿਓ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਪਹੁੰਚੇ ਆਪਾਂ ਪਿੰਡ ਗੁਰਬਖਸ਼ਪੁਰਾ ਚੀਮਾ ਸਟੱਡ ਫਾਰਮ ਦੇ ਉੱਪਰ। ਅੱਜ ਮਿੱਤਰੋ ਤੁਹਾਨੂੰ ਇੱਕ ਟੂਮ ਦਿਖਾਉਣੀ ਆ। ਟੂਮ ਇਹੋ ਜਿਹੀ ਦਿਖਾਉਣੀ ਆ ਵੀ ਆਪਾਂ ਨੂੰ ਪਤਾ ਵੀ ਲਾਲ ਰਤਨ ਨੇ ਬਹੁਤ ਟੌਪ ਦੀ ਬਰੀਡਿੰਗ ਕੀਤੀ ਆ। ਅੱਜ ਇੱਕ ਉਹਦਾ ਟੌਪ ਦਾ ਬੱਚਾ ਤੁਹਾਨੂੰ ਦਿਖਾਉਣ ਲੱਗੇ ਆ, ਜਿਹਨੇ ਕੱਦ ਵਾਲੇ ਪਾਸਿਓਂ ਵੀ ਰਿਕਾਰਡ ਤੋੜਿਆ ਤੇ ਬਿਊਟੀ ਵਾਲੇ ਪਾਸੋਂ ਵੀ। ਬਾਕੀ ਬਾਈ ਸਰਬਜੋਤ ਨੂੰ ਸਾਰੇ ਜਾਣਦੇ ਆ, ਲੰਮਾ ਸਮਾਂ ਘੋੜਾ ਬਾਈ ਕੋਲ ਰਿਹਾ ਲਾਲ ਰਤਨ, ਤੇ ਬਹੁਤ ਜ਼ਿਆਦਾ ਘੋੜੀ ਮੇਟ ਹੋਈ ਆ। ਤੇ ਬਾਈ ਵੀ ਅੱਜ ਉਚੇਚੇ ਤੌਰ ਤੇ ਪਹੁੰਚਿਆ। ਅੱਜ ਮਤਲਬ ਲਾਲ ਰਤਨ ਦਾ ਬੱਚਾ ਓਪਨ ਫੋਰ ਸਟੱਡ ਕਰਨ ਲੱਗਿਆ, ਇਸ ਕਰਕੇ ਬਾਈ ਦੀ ਸਾਰੀ ਮਿੱਤਰ ਮੰਡਲੀ ਇਕੱਠੀ ਹੋਈ ਹੋਈ ਆ। ਬੜੀ ਖੁਸ਼ੀ ਦੀ ਗੱਲ ਆ ਕਿ ਭਰਾ ਇਹੋ ਜਿਹੀ ਖੁਸ਼ੀ ਦੇ ਸਮੇਂ ਤੇ ਸਾਰੇ ਇਕੱਠੇ ਹੋਏ ਆ। ਆਪਣੇ ਨਾਲ ਬਾਈ ਸਿਕੰਦਰ ਆ। ਬਾਈ ਸਿਕੰਦਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ, ਜਿਹੜਾ ਸਾਡੇ ਨਿੱਕੇ ਜਿਹੇ ਸੱਦੇ ਤੇ ਤੁਸੀਂ ਸਾਡੇ ਪਿੰਡ ਪਹੁੰਚੇ ਹੋ।
ਧੰਨਵਾਦ ਬਾਈ ਜੀ। ਆਪਣਾ ਪਿੰਡ ਆ ਗੁਰਬਖਸ਼ਪੁਰਾ, ਇੱਕ ਤੁਸੀਂ ਹੋਰ ਵੀ ਨਾਲ
ਹਾਂਜੀ ਵੀਰੇ, ਇਹ ਮਲੇਰਕੋਟਲਾ ਰਿਆਸਤ ਦਾ ਪਿੰਡ ਆ।
ਅੱਛਾ ਜੀ।
ਹਾਂਜੀ, ਤੇ ਜ਼ਿਲ੍ਹਾ ਪੈਂਦਾ ਸੰਗਰੂਰ।
ਅੱਛਾ ਜੀ।
ਇਹ ਮਲੇਰਕੋਟਲਾ ਰਿਆਸਤ ਦੇ ਜਿੰਨੇ ਪਿੰਡ ਨੇ ਵੀਰੇ, ਇਹ ਰਿਆਸਤ ਛੋਟੀ ਹੋਣ ਕਰਕੇ ਨਵਾਬ ਨੇ ਹਰੇਕ ਪਿੰਡ ਦੇ ਦੋ ਨਾਂ ਰੱਖਤੇ ਸੀਗੇ।
ਅੱਛਾ ਅੱਛਾ।
ਹਾਂਜੀ, ਇਹਨੂੰ ਗੰਡਾ ਸਿੰਘ ਵਾਲਾ ਵੀ ਕਹਿੰਦੇ ਨੇ ਤੇ ਗੁਰਬਖਸ਼ਪੁਰਾ ਵੀ ਕਹਿੰਦੇ।
ਠੀਕ ਆ ਬਾਈ। ਇਹ ਆਪਣੀ ਲੋਕੇਸ਼ਨ ਪਿੰਡ ਦੀ ਪੈ ਕਿੱਥੇ ਜਾਂਦੀ ਆ ਮਤਲਬ?
ਇਹ ਵੀਰੇ ਤਕਰੀਬਨ ਮਲੇਰਕੋਟਲੇ ਤੋਂ 20 ਕੁ ਕਿਲੋਮੀਟਰ ਆ।
ਅੱਛਾ ਜੀ।
ਧੂਰੀ, ਬਰਨਾਲਾ, ਰਾਏਕੋਟ ਸੇਮ ਵਿਚਾਲੇ ਹੀ ਰਹਿ ਜਾਂਦਾ ਪਿੰਡ ਵੀਰੇ ਆਪਣਾ ਇਹ।
ਠੀਕ ਆ ਬਾਈ।
ਸੈਂਟਰ 'ਚ ਰਹਿ ਜਾਂਦਾ ਸਾਰੇ ਸ਼ਹਿਰਾਂ ਦੇ।
ਠੀਕ ਆ ਬਾਈ।
ਹਾਂਜੀ।
ਬਾਈ ਸਿਕੰਦਰ, ਵੈਸੇ ਤਾਂ ਚਲੋ ਸ਼ੌਕ ਘੋੜੇ ਦਾ ਸਾਰੇ ਭਰਾ ਪਾਲਦੇ ਆ, ਹਨਾ?
ਹਾਂਜੀ ਵੀਰੇ।
ਤੇ ਤੁਹਾਨੂੰ ਬਹੁਤ ਚੰਗੀ ਚੀਜ਼ ਮਤਲਬ ਮਹਾਰਾਜ ਨੇ ਜੋੜਤੀ, ਹਨਾ, ਚੰਗਾ ਵਛੇਰਾ ਆ ਗਿਆ ਤੁਹਾਡੇ ਕੋਲੇ।
ਹਾਂਜੀ ਵੀਰੇ।
ਤੇ ਸ਼ੌਂਕ ਆਪਾਂ ਨੂੰ ਕਿੰਨਾ ਕੁ ਪੁਰਾਣਾ ਘੋੜਿਆਂ ਦਾ ਬਾਈ?
ਸ਼ੌਂਕ ਤਾਂ ਵੀਰੇ ਬਚਪਨ ਤੋਂ ਹੀ ਸੀਗਾ।
ਅੱਛਾ ਜੀ।
ਤੇ ਫਿਰ ਵਿੱਚ ਦੀ ਆਪਾਂ ਆਪਣਾ ਮਿਊਜ਼ਿਕ ਸਿਸਟਮ ਦਾ ਵੀ ਕੰਮ ਆ।
ਹਾਂ, ਡੈਕਾਂ ਦਾ ਕੰਮ ਆ।
ਹਾਂਜੀ, ਡੈਕਾਂ ਦਾ ਕੰਮ ਆ ਜੀ।
ਹਾਂਜੀ।
ਤੇ ਵਿੱਚ ਦੀ ਫਿਰ ਜਦੋਂ ਕੰਮ ਕੁਮ ਸਿੱਖਣ ਲੱਗੇ, ਘੋੜੀ ਵੇਚਤੀ ਸੀ, 2002 ਚ ਰੱਖੀ ਸੀ ਪਹਿਲਾਂ ਆਪਾਂ ਜੀ।
ਅੱਛਾ ਬਾਈ।
ਹਾਂਜੀ, ਫਿਰ ਆਪਾਂ ਦੁਬਾਰੇ 2018 ਦੇ ਵਿੱਚੋਂ ਗੁਰਮੇਲ ਅੰਕਲ ਤੋਂ ਲਈ ਸੀ, ਮਿਆਲ ਵਾਲਿਆਂ ਤੋਂ ਘੋੜੀ ਜੀ। ਹਾਂਜੀ।
ਸੂਰਜ ਘੋੜੇ ਵਾਲਿਆਂ ਤੋਂ?
ਸੂਰਜ ਘੋੜੇ ਵਾਲਿਆਂ ਤੋਂ, ਹਾਂਜੀ।
ਅੱਛਾ ਵੀਰੇ।
ਹਾਂਜੀ, ਫੌਜੀ ਦੀ ਸੀਗੀ ਤੇ ਆਪ ਉਹ ਪ੍ਰੈਗਨੈਂਟ ਸੀਗੀ ਸੂਰਜ ਤੋਂ ਹੀ।
ਠੀਕ ਆ ਬਾਈ।
ਹਾਂਜੀ।
ਉਹੀ ਗੱਲ ਆ ਨਾ ਬਾਈ, ਸ਼ੌਂਕ ਵੀ ਉਦੋਂ ਹੀ ਪੂਰੇ ਜਾਂਦੇ ਆ ਜਦੋਂ ਬੰਦਾ ਆਪ ਸੌਖਾ ਹੋਵੇ, ਘਰੋਂ ਸੌਖਾ ਹੋਵੇ।
ਹਾਂਜੀ।
ਕੰਮ ਸਿੱਖ ਕੇ ਡੈਕਾਂ ਦਾ ਬਾਈ ਦਾ ਕੰਮ ਬਹੁਤ ਸੋਹਣਾ, ਉਹ ਵੀ ਆਪਾਂ ਬਾਅਦ ਚੋਂ ਗੱਲਬਾਤ ਕਰਾਂਗੇ। ਤੇ ਆਪਾਂ ਹੁਣ ਅੱਜ ਵਛੇਰੇ ਦੀ ਗੱਲਬਾਤ ਕਰੀਏ ਜਿਹੜਾ ਓਪਨ ਫੋਰ ਸਟੱਡ ਕਰਨਾ ਬਾਈ।
ਹਾਂਜੀ।
ਕੀ ਡਿਟੇਲ ਆ ਪ੍ਰੋਪਰ ਆਪਣੀ ਵਛੇਰੇ ਦੀ ਬਾਈ?
ਵਛੇਰੇ ਦਾ ਵੀਰੇ ਨਾਮ ਹੈਗਾ ਜਿਹਲਮ।
ਜੇਲਮ।
ਤੇ ਬਾਕੀ ਜਿਹੜੀ ਡਿਟੇਲ ਆ ਉਹ ਵੀਰ ਸਰਬਜੀਤ ਸਾਂਝੀ ਕਰੂਗਾ ਜੀ।
ਇਹ ਵੀ ਬਾਈ ਨੇ ਇੰਨਾ ਮਾਣ ਬਖਸ਼ਿਆ ਬਾਈ ਸਰਬਜੋਤ ਨੂੰ। ਤੇ ਬਾਈ ਸਰਬਜੋਤ, ਪਹਿਲਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਬਾਈ।
ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੁਸੀਂ ਪਹੁੰਚੇ ਹੋ ਬਾਈ।
ਹਾਂਜੀ ਹਾਂਜੀ।
ਤੇ ਬਾਈ ਪਹਿਲਾਂ ਇਹ ਦੱਸੋ ਮੈਨੂੰ ਵੀ ਜੇਲਮ ਕਿਵੇਂ ਦਾ ਲੱਗਿਆ ਤੁਹਾਨੂੰ?
ਜੇਲਮ ਬਹੁਤ ਜ਼ਿਆਦਾ ਚੰਗਾ ਲੱਗਿਆ ਵਛੇਰਾ।
ਅੱਛਾ ਬਾਈ।
ਲਾਲ ਰਤਨ ਦੇ ਜਿੰਨੇ ਵੀ ਬੱਚੇ ਨੇ ਹੁਣ ਤੱਕ ਦੇਖੇ, ਆਪਾਂ ਮਾਰਕੀਟ ਸਾਰੇ ਦੇਖਦੇ ਆ, ਸਾਰਿਆਂ ਨਾਲੋਂ ਵੱਡਾ ਮਤਲਬ ਜੇਲਮ ਆ।
ਹਾਂਜੀ ਬਾਈ, ਠੀਕ ਹੈ ਬਾਈ। ਅੱਛਾ ਵੀ ਕੱਦ 'ਚ ਸਾਰਿਆਂ ਨਾਲੋਂ ਵੱਡਾ
ਕੱਦ 'ਚੋਂ, ਹਾਂ, ਹਾਈਟ ਸਾਰਿਆਂ ਨਾਲੋਂ ਜ਼ਿਆਦੇ ਆ।
ਠੀਕ ਆ ਬਾਈ।
ਹਾਂ।
ਲਾਲ ਰਤਨਾ ਬਹੁਤ ਸਮਾਂ, ਲੰਮਾ ਸਮਾਂ ਤੁਹਾਡੇ ਕੋਲ ਰਿਹਾ ਵੀਰੇ, ਹਨਾ?
ਹਾਂਜੀ, ਹਾਂਜੀ।
ਤਕਰੀਬਨ ਚਾਰ ਦੰਦ ਸਟਾਰਟ ਕਰਦਾ ਸੀ ਜਦੋਂ ਤੁਹਾਡੇ ਕੋਲ ਆਇਆ।
ਹਾਂਜੀ, 33-34 ਕੁ ਮਹੀਨੇ ਦਾ ਸੀਗਾ ਜਦੋਂ ਆਪਾਂ ਲਿਆ ਵਾ।
ਆਪਣੇ ਕੋਲ ਆਇਆ ਬਾਈ।
ਹਾਂਜੀ।
ਤੇ ਕਿੰਨੇ ਸਾਲ ਰਿਹਾ ਬਾਈ ਆਪਣੇ ਕੋਲ ਲਾਲ
ਆਪਣੇ ਕੋਲੇ 6-7 ਸਾਲ ਰਹਿ ਗਏ ਆਪਣੇ ਕੋਲੇ।
ਠੀਕ ਆ ਬਾਈ।
ਹਾਂਜੀ।
ਤੇ ਇਹ ਵਛੇਰਾ ਵੀ ਆ ਜਿਹੜਾ ਜੇਲਮ ਆ, ਇਹ ਵੀ ਤੁਹਾਡੇ ਫਾਰਮ ਤੇ ਬਰੀਡ ਹੋਇਆ ਸੀ?
ਹਾਂਜੀ, ਆਪਣੇ ਘਰੇ ਬਰੀਡ ਹੋਇਆ ਸੀਗਾ ਇਹ।
ਠੀਕ ਆ ਬਾਈ।
ਤੇ ਇਹਦੀ ਮਾਂ ਹੈਗੀ ਆ ਰੂਪਰੇਖਾ, ਮਾਂ ਦਾ ਨਾਮ ਸੀਗਾ ਇਹਦੀ ਦਾ। ਤੇ ਉਹ ਆਪ ਹੈਗੀ ਹੰਸਰਾਜ ਵਰਕਾਣੇ ਦੀ।
ਅੱਛਾ ਬਾਈ।
ਤੇ ਗਾਹਾਂ ਉਹਦੀ ਮਾਂ ਸੀਗੀ ਤੂਫਾਨ ਦੀ।
ਤੂਫਾਨ ਦੀ ਬਾਈ।
ਹਾਂਜੀ।
ਠੀਕ ਆ ਬਾਈ। ਤੇ ਕਿੰਨੇ ਕ ਬੱਚੇ ਦਿੱਤੇ ਬਾਈ ਇਹਦੀ ਮਾਂ ਨੇ ਆਪਣੇ ਕੋਲੇ?
ਇਹਦੀ ਮਾਂ ਨੇ ਚਾਰ ਬੱਚੇ ਦਿੱਤੇ ਨੇ ਜੀ।
ਅੱਛਾ।
ਤਿੰਨ ਬਛੇਰੀਆਂ ਦਿੱਤੀਆਂ ਨੇ, ਇੱਕ ਹੀ ਬਛੇਰਾ ਦਿੱਤਾ ਸੀਗਾ।
ਠੀਕ ਹੈ। ਅੱਛਾ।
ਤੇ ਹੁਣ ਲਾਸਟ ਟਾਈਮ ਬਸ ਜਦੋਂ ਆ ਸੂਆ ਦਿੱਤਾ ਬਛੇਰੀ ਦੇ ਕੇ, ਉਹ 2 ਕੁ ਮਹੀਨੇ ਦੀ ਸੀ ਬਛੇਰੀ, ਉਦੋਂ ਬਾਅਦ ਘੋੜੀ ਪੂਰੀ ਹੋ ਗਈ ਸੀਗੀ।
ਹਾਂਜੀ। ਅੱਛਾ ਬਾਈ।
ਹਾਂ, ਉਮਰ ਬਹੁਤ 19 ਕੁ ਸਾਲ ਦੀ ਘੋੜੀ ਹੋ ਗਈ ਸੀਗੀ।
ਅੱਛਾ ਬਾਈ।
ਹਾਂਜੀ।
ਠੀਕ ਆ ਜੀ। ਤੇ ਬੱਚੇ ਸਾਰੇ ਉਹਨੇ ਲਾਲ ਰਤਨ ਤੋਂ ਹੀ ਦਿੱਤੇ ਬਾਈ?
ਸਾਰੇ ਲਾਲ ਰਤਨ ਤੋਂ ਦਿੱਤੇ, ਚਾਰੇ ਬੱਚੇ ਲਾਲ ਰਤਨ ਤੋਂ ਦਿੱਤੇ ਨੇ।
ਬਸ਼ੇਰੀਆਂ ਬਾਈ ਕਿਵੇਂ ਜੇ ਬਣੀਆਂ ਉਹਦੀਆਂ?
ਬਸ਼ੇਰੀਆਂ ਸਾਰੇ ਜਿੰਨੇ, ਜਿਹੜੀ ਪਹਿਲੀ ਬਛੇਰੀ ਆ 67 ਇੰਚ ਦੀ ਆ ਉਹ ਜੀ। ਉਹ ਮੈਂ ਨਾ ਉਹ ਵੀ ਅਸੀਂ ਬਈ ਤਾਰੀ ਨੂੰ ਵੇਚੀ ਸੀ, ਉਦੋਂ ਮੈਂ ਗੁਜਰਾਤ ਚਲੇ ਗਈ ਉਹ।
ਅੱਛਾ ਬਾਈ।
ਤੇ ਦੂਜਾ ਉਹ 67 ਇੰਚ ਦੀ, ਤੇ ਦੂਜਾ ਇਹ ਆਪਣਾ ਜੇਲਮ ਹੋ ਗਿਆ।
ਨੰਬਰ ਤੇ ਇਹ ਬਰੀਡ।
ਦੂਜੇ ਨੰਬਰ ਤੇ ਇਹ ਹੋ ਗਿਆ। ਇਹ ਦੇਖ ਲਓ ਤੁਸੀਂ ਸਾਹਮਣੇ, ਥੋੜਾ 70 ਇੰਚ ਹੈ ਇਹ।
ਕੱਦ ਬਹੁਤ ਆ ਬਾਈ।
ਹਾਂਜੀ, ਤੇ ਤੀਜੀ ਵਛੇਰੀ ਆਪਣੇ ਘਰੇ ਖੜੀ ਆ।
ਅੱਛਾ ਬਾਈ।
ਹਾਂਜੀ, ਉਹ ਹੈਗੀ ਆ ਮਤਲਬ ਤੁਸੀਂ 64 ਇੰਚ ਹੋ ਗਈ ਹੈ ਜੇ ਉਹ।
ਅੱਛਾ।
ਨਕਾਂਦੀ ਆ ਹਜੇ ਤਾਂ ਉਹ।
ਅੱਛਾ ਅੱਛਾ ਬਾਈ।
ਤੇ ਚੌਥੀ ਵਛੇਰੀ ਹੈਗੀ ਟਵਾਣੇ ਕੋਲੇ।
ਅੱਛਾ ਬਾਈ।
ਉਹ ਹੁਣ ਲੈ ਕੇ ਗਿਆ ਆਪਣੇ।
ਅੱਛਾ ਬਾਈ, ਬਾਈ ਸੁਰਿੰਦਰ ਕੋਲੇ?
ਹਾਂ, ਸੁਰਿੰਦਰ ਕੋਲੇ। 2 ਕੁ ਮਹੀਨੇ ਹੋ ਗਏ ਲਈ ਨੂੰ ਵਛੇਰੀ ਨੂੰ। ਤੇ ਚਾਰ ਹੀ ਬੱਚੇ ਦਿੱਤੇ ਸੀ ਉਹਨੇ, ਚਾਰ ਹੀ ਲਾਲ ਰਤਨ ਤੋਂ ਦਿੱਤੇ ਸੀ।
ਚਾਰੇ ਹੀ ਚੰਗੇ ਦਿੱਤੇ।
ਚਾਰੇ ਹੀ ਚੰਗੇ ਤੋਂ, ਤਿੰਨ ਵਛੇਰੀਆਂ, ਇੱਕ ਵਛੇਰਾ, ਚਾਰੇ ਹੀ ਟੌਪ ਦੇ।
ਠੀਕ ਆ ਬਾਈ।
ਹਾਂਜੀ, ਕੋਈ ਮਤਲਬ ਇਦਾਂ ਨਹੀਂ ਹੈਗਾ, ਹਾਈਟ ਪਾਸਿਓਂ ਸਾਰੇ ਪੂਰੇ ਵਧੀਆ, ਵਛੇਰੀਆਂ ਨੇ ਵੀ ਹਾਈਟ ਕੀਤੀ ਹੈ ਪੂਰੀ ਵਧੀਆ।
ਠੀਕ ਆ ਬਾਈ।
ਹਾਂਜੀ।
ਤੇ ਅੱਜ ਚਲੋ ਖੁਸ਼ੀ ਦਾ ਟਾਈਮ ਆ, ਬਾਈ ਕਹਿੰਦਾ ਮੈਂ ਸਟੱਡ ਸਰਵਿਸ ਓਪਨ ਕਰਨੀ।
ਹਾਂਜੀ, ਬਿਲਕੁਲ ਜੀ।
ਉਚੇਚੇ ਤੌਰ ਤੇ ਬਾਈ ਨੇ ਬੁਲਾਇਆ ਹਨਾ ਬਾਈ।
ਹਾਂਜੀ।
ਤੇ ਫੀਸ ਫੂਸ ਦਾ ਬਾਈ ਫਿਰ ਕੀ ਰੱਖਣਾ, ਘੋੜੇ ਦੀ ਕੀ ਫੀਸ ਰੱਖਣੀ ਆਪਾਂ ਨੇ ਜੀ?
ਫੀਸ ਵੀਰੇ ਜਿਵੇਂ ਆਪਣੇ ਸਾਰੇ ਭਰਾਵਾਂ ਦੀ ਰਾਏ ਹੋਊਗੀ, ਉਸ ਹਿਸਾਬ ਨਾਲ ਵੀਰ ਹੀ ਦੱਸ ਦਿੰਦਾ ਸਰਬਜੋਤ ਹੀ।
ਅੱਛਾ ਬਾਈ। ਬਾਈ ਤੁਸੀਂ ਦੱਸੋ ਬਾਈ ਇਹ ਵੀ।
ਵੀ ਨਾਰਮਲੀ ਫੀਸ ਰੱਖਣੀ ਆਪਾਂ ਜੀ, ਜਿਹੜਾ ਵੀ ਹਰੇਕ ਦੇ
ਨਹੀਂ, ਬਿਲਕੁਲ, ਹਾਂਜੀ। ਤੇ ਇਹਦੀ ਆਪਾਂ ਫੀਸ ਬਾਈ ਜੀ 31,000 ਤੋਂ ਸ਼ੁਰੂ ਕਰਨਾ ਇਹਨੂੰ ਆਪਾਂ ਨੇ।
ਠੀਕ ਹੈ ਬਾਈ।
ਠੀਕ ਹੈ ਜੀ। ਤੇ ਜਿੰਨੇ ਵੀ ਆਪਣੇ ਭਰਾ ਸੱਜਣ ਨੇ, ਜਿਨ੍ਹਾਂ ਨੇ ਘੋੜੀਆਂ ਮਿਲਾਉਣੀਆਂ ਨੇ, ਬਾਈ ਨੂੰ ਫੋਨ ਕਰਕੇ ਤੇ ਉਹ ਘੋੜੀਆਂ ਮਿਲਾ ਸਕਦੇ ਨੇ। ਤੇ ਬਾਕੀ ਉਹ ਤੁਹਾਡਾ ਮਾਣ ਤਾਣ ਕਰਨਗੇ ਪੂਰਾ, ਤੁਸੀਂ ਮਤਲਬ ਜਦੋਂ ਘੋੜੀਆਂ ਮਿਲਾਉਂਗੇ
ਉਹ ਤਾਂ ਕਰਨਗੇ, ਕਿਉਂਕਿ ਬਾਈ ਸਰਬਜੋਤ ਬਾਰੇ ਸਾਰੇ ਜਾਣਦੇ ਵੀ ਬਾਈ ਨੇ ਕਦੇ ਕਿਸੇ ਨਾਲ ਫੀਸ ਪਿੱਛੇ ਨਹੀਂ ਕਰਿਆ।
ਨਹੀਂ, ਬਿਲਕੁਲ ਬਿਲਕੁਲ ਨਹੀਂ, ਸਾਰੇ ਭਰਾ ਨੇ ਆਪਣੇ ਦੇਖੋ, ਤੇ ਸਾਰਿਆਂ ਕੋਲ ਚੰਗੀ ਬਰੀਡ ਹੋਣੀ ਚਾਹੀਦੀ ਆ, ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਇਕੱਲੇ ਬੰਦੇ ਦਾ ਕੁਛ ਨਹੀਂ ਵੱਟਿਆ ਜਾਂਦਾ, ਤੇ ਨਾ ਤਾਂ ਇਕੱਲਾ ਬੰਦਾ ਕੁਝ ਕਿੰਨੇ ਬਰੀਡ ਹੋ ਜਾਊਗਾ। ਜਦੋਂ ਸਾਰੇ ਭਰਾਵਾਂ ਘੋੜੀਆਂ, ਮੇਰਾ ਆਪਣੇ ਕੋਲ ਚੰਗਾ ਜਾਨਵਰ ਆ, ਠੀਕ ਹੈ ਜੀ, ਆਪਾਂ ਸਾਰੇ ਭਰਾਵਾਂ ਨੂੰ ਉਹਨਾਂ ਕੋਲ ਬੱਚੇ ਹੋਣੇ ਚਾਹੀਦੇ ਨੇ, ਠੀਕ ਨਹੀਂ?
ਤੁਹਾਡੀ
ਚੰਗੀ ਚੀਜ਼ ਦੇ। ਹਾਂਜੀ ਹਾਂਜੀ, ਬਿਲਕੁਲ।
ਘੋੜਾ ਬਾਈ ਬਹੁਤ ਚੱਲਿਆ ਤੁਹਾਡਾ।
ਬਿਲਕੁਲ ਬਿਲਕੁਲ ਜੀ।
ਬਾਈ ਕਿੰਨਾ ਕੁ ਸਰਬਜੋਤ ਘੋੜੀ ਭਰ ਗਿਆ ਆਪਣੇ ਕੋਲ 7 ਸਾਲਾਂ ਚ ਲਾਲ ਰਤਨ ਜੀ?
ਘੋੜੀ ਦਾ ਜੀ ਬਾਈ ਇਦਾਂ ਦਾ ਕੋਈ ਗਿਣੀ ਨਹੀਂ ਹੈਗੀ, ਬਸ 3-4 ਰਜਿਸਟਰ ਭਰੇ ਪਏ ਨੇ।
ਅੱਛਾ।
ਹਾਂਜੀ, ਗਿਣੀ ਤਾਂ ਕਦੇ ਹੈ ਹੀ ਨਹੀਂ ਹੈਗੀ ਘੋੜੀ।
ਠੀਕ ਹੈ ਬਾਈ।
ਠੀਕ ਹੈ ਨਾ, ਆਪਾਂ ਜਵਾਬ ਦਿੱਤਾ ਬਾਈ ਕਿਸੇ ਨੂੰ, ਠੀਕ ਹੈ। ਅਗਲਾ ਬਹੁਤ ਮਾਣ ਨਾਲ ਆਉਂਦਾ ਸੀਗਾ, ਠੀਕ ਆ, ਉਹੋ ਜਿਹੇ ਬੰਦੇ ਵੀ ਆਉਂਦੇ ਸੀਗੇ, ਆਪਾਂ ਕਿਸੇ ਨੂੰ ਜਵਾਬ ਤਾਂ ਕੋਈ ਗੱਲ ਨਹੀਂ ਹੈਗੀ। ਤੇ ਚੰਬੀਆਂ ਘੋੜੀਆਂ ਤੇ ਵੀ ਉਹਨੇ ਬਹੁਤ ਵਧੀਆ ਬੱਚੇ ਦਿੱਤੇ ਨੇ।
ਦਿੱਤੇ ਆ ਬਾਈ।
ਹਾਂਜੀ ਹਾਂਜੀ, ਬਿਲਕੁਲ।
ਸੰਗਰੂਰ ਏਰੀਏ ਦੀ ਬਹੁਤ
ਹਾਂਜੀ, ਉਧਰੋਂ ਬਹੁਤ ਘੋੜੀ ਮਿਲੀ ਆ, ਹਾਂਜੀ।
ਤੇ ਇਸ ਬਛੇਰੇ 'ਚ ਬਾਈ ਕੀ ਫਿਊਚਰ ਦੇਖਦੇ ਹੋ ਤੁਸੀਂ, ਕਿਉਂਕਿ ਲਾਲ ਰਤਨ ਵੀ 7 ਸਾਲ ਰਿਹਾ ਤੁਹਾਡੇ ਕੋਲ?
ਹਾਂਜੀ ਹਾਂਜੀ।
ਬਰੀਡਿੰਗ ਵੀ ਬਹੁਤ ਕਰੀ ਆ ਤੁਹਾਡੇ, ਮਤਲਬ ਘਰੇ ਵੀ ਬੱਚੇ ਬਹੁਤ ਬਰੀਡ ਹੋਇਆ ਲਾਲ ਰਤਨ ਤੋਂ, ਹਨਾ?
ਬਿਲਕੁਲ ਬਿਲਕੁਲ, ਹਾਂਜੀ। ਤੇ ਇਹਦੇ ਵਿੱਚ ਦੇਖੋ, ਪਹਿਲਾਂ ਤਾਂ ਇਹਦੀ ਹਾਈਟ ਹਜੇ ਤਾਂ ਮਤਲਬ ਦੋ ਦੰਦ ਹੋਏ ਨੂੰ 2 ਕੁ ਮਹੀਨੇ ਹੋਏ ਨੇ, 70 ਇੰਚ ਦੇ ਕਰੀਬ ਹਾਈਟ ਕਰ ਗਿਆ ਇਹ।
ਹੂੰ ਹੂੰ ਠੀਕ ਹੈ ਬਾਈ।
ਠੀਕ ਹੈ ਜੀ। ਤੇ ਬਾਕੀ ਇਹਦੇ ਮਜ਼ਬੂਤੀ ਦੇਖੋ, ਠੀਕ ਆ, ਬਾਕੀ ਘੋੜੇ ਦੀ ਲੈਂਥ ਬਹੁਤ ਜ਼ਿਆਦਾ ਆ, ਠੀਕ ਆ, ਬਾਕੀ ਬਿਊਟੀ ਹੈਗੀ ਆ। ਤੇ ਉਧਰੋਂ ਮਾਂ ਬਰਕਾਣੇ ਵਾਲੇ ਦੀ ਆ ਗਈ।
ਬਰਕਾਣੇ ਵਾਲੇ ਦੀ।
ਠੀਕ ਹੈ, ਇਧਰੋਂ ਲਾਲ ਰਤਨ ਆ ਗਿਆ, ਦਿਲਬਾਗ ਅਲੀਸ਼ਾਨ ਲਾਈਨ ਆ ਗਈ, ਠੀਕ ਆ। ਤੇ ਇਹਨਾਂ ਦੇ ਵਿੱਚ ਮਤਲਬ ਅੰਤਰ ਬਹੁਤ ਆ, ਇਹਨਾਂ ਦਾ ਕੰਬੀਨੇਸ਼ਨ ਬਹੁਤ ਵਧੀਆ ਫਿੱਟ ਬੈਠੇ ਆ। ਜਿੰਨੇ ਬੱਚੇ, ਜਦੋਂ ਪਹਿਲੇ ਹੀ ਬੱਚੀ ਆਈ ਤਾਂ ਸਾਡਾ ਮਨ ਬਹੁਤ ਖੁਸ਼ ਹੋਇਆ ਕਿ ਯਾਰ ਨਹੀਂ, ਇਹਨੂੰ ਲਾਲ ਰਤਨ ਤੋਂ ਹੀ ਭਰਾਉਣਾ ਵਾ। ਤਾਂ ਹੀ ਆਪਾਂ ਇਹਦੇ ਬੱਚੇ ਸਾਰੇ ਆਪਣੇ ਚਾਰੇ ਜਿੰਨੀ ਵੀ ਸੂਏ ਦਿੱਤੇ ਨੇ, ਲਾਲ ਰਤਨ ਤੋਂ ਹੀ ਕਵਰ ਕਰਾਈ ਆ ਇਹ।
ਅੱਛਾ ਬਾਈ।
ਹਾਂਜੀ ਹਾਂਜੀ। ਤੇ ਬਾਕੀ ਤੁਸੀਂ ਦੇਖ ਲਓ, ਹਜੇ ਵਛੇਰਾ ਦੋ ਦੰਦ ਹੈ ਇਹ, 2 ਕੁ ਮਹੀਨੇ ਹੋਏ ਨੇ, 70 ਇੰਚ ਹਾਈਟ ਕਰ ਗਿਆ। ਤੇ ਤੁਸੀਂ ਜਦੋਂ ਇਹਨੇ ਚਾਰ ਦੰਦ ਹੋਣਾ ਹੈ, 5 ਸਾਲ ਦਾ, 5.5 ਸਾਲ ਦਾ ਹੋਊਗਾ।
ਹਾਂਜੀ ਬਾਈ।
ਮੈਂ ਕਹਿੰਦਾ ਇਹ 2-3 ਇੰਚ ਇਹਨੇ ਹਾਈਟ ਹੋਰ ਕਰ ਜਾਣੀ ਹੈ, 72 73 ਦਾ ਇੰਚ ਦਾ ਘੋੜਾ ਬਣੂਗਾ। ਮਤਲਬ ਲਾ ਲਓ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਮਾਰਵਾੜੀ ਘੋੜਾ ਬਣੂਗਾ ਇਹ।
ਸਹੀ ਗੱਲ ਆ ਬਾਈ।
ਬਾਕੀ ਆਉਣ ਵਾਲੇ ਟਾਈਮ 'ਚ ਚਲੋ ਹੋਰ ਕੋਈ ਵੀ ਆ ਸਕਦਾ ਵਾ, ਯਾਨੀ ਕਿ ਹੁਣ ਦੀ ਫਿਲਹਾਲ ਦੀ ਘੜੀ ਜਿੰਨੇ ਦੇਖੇ ਨੇ ਤੇ ਮੈਨੂੰ ਤਾਂ ਇਹੀ ਲੱਗੂਗਾ ਕਿ ਇਹ ਪੂਰਾ ਵਧੀਆ ਬਣ ਜਾਊਗਾ ਇਹ। ਹਾਂਜੀ ਹਾਂਜੀ, ਜਦੋਂ ਮੈਚੁਰ ਹੋ ਗਿਆ ਕੋਈ ਫਿਰ ਘੋੜੇ 'ਚ ਫਰਕ ਪੈਂਦਾ, ਉਮਰ ਦੇ ਹਿਸਾਬ ਨਾਲ ਜਾਨਵਰ ਬਣਦਾ ਵਾ।
ਬਣਦਾ ਬਾਈ।
ਹਾਂਜੀ ਹਾਂਜੀ।
ਨਹੀਂ, ਜਿਵੇਂ ਬਾਈ ਚੰਗੀਆਂ ਘੋੜੇ ਨੇ ਤੁਹਾਡੇ ਕੋਲ, ਮੈਂ ਜਦੋਂ ਆਪਣੀ ਵੀਡੀਓ ਕੀਤੀ ਸੀ, ਮੈਂ ਕਿਹਾ ਵੀ ਬਾਈ ਕੋਲ ਚੰਗੀਆਂ ਮਸ਼ੀਨਾਂ ਨੇ।
ਹਾਂਜੀ ਹਾਂਜੀ।
ਤੇ ਵੀ ਘੋੜੀ ਦਾ ਬਹੁਤ ਵੱਡਾ ਰੋਲ ਹੁੰਦਾ, ਜਿਵੇਂ ਤੁਸੀਂ ਦੱਸਿਆ।
ਸਾਰਾ ਘੋੜੀ 70% ਰੋਲ ਘੋੜੀ ਦਾ ਹੀ ਹੁੰਦਾ ਬਾਈ।
ਹਾਂ, ਜੇ ਤੁਹਾਡੇ ਕੋਲ ਚੰਗੀਆਂ ਘੋੜੀਆਂ ਸੀ, ਲਾਲ ਰਤਨ ਤੋਂ ਮਿਲੀਆਂ, ਚੰਗੀ ਪ੍ਰੋਡਕਸ਼ਨ ਹੋਈ ਹੈ ਨਾ, ਚੰਗੇ ਬਣ ਕੇ ਬੱਚੇ ਸਾਹਮਣੇ ਆਏ।
ਬੱਚੇ ਸਾਹਮਣੇ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਸਿਕੰਦਰ, ਹੁਣ ਇਹਦੀ ਮਹੀਨਿਆਂ ਚ ਉਮਰ ਕਿੰਨੀ ਆ ਆਪਣੇ ਜੇਲਮ ਦੀ?
ਇਹ ਵੀਰੇ ਵੈਸੇ ਸਰਬਜੋਤ ਵੀਰ ਨੂੰ ਤਾਂ ਜ਼ਿਆਦਾ ਪਤਾ ਜੀ, ਤਕਰੀਬਨ ਇਹ 30-31 ਮਹੀਨੇ ਉਮਰ ਦਾ ਹੋ ਗਿਆ।
ਉਮਰ ਦਾ ਹੋ ਗਿਆ ਬਾਈ। ਠੀਕ ਆ ਬਾਈ। ਤੇ ਬਾਈ ਹੁਣ ਆਪਣੇ ਫਾਰਮ ਤੇ ਜਾਨਵਰ ਕਿੰਨੇ ਆ ਜੀ?
ਫਾਰਮ ਤੇ ਵੀਰੇ ਦੋ ਜਾਨਵਰ ਹੋਰ ਨੇ।
ਅੱਛਾ ਅੱਛਾ ਜੀ।
ਇੱਕ ਆਪਣੇ ਕੋਲ ਚੰਬੀ ਬਸ਼ੇਰੀ ਹੈ ਜੀ, ਇਹ ਵੀ ਹਲੇ ਪਹਿਲੇ ਸੂਏ ਸੂਈ ਹੈ ਜੀ।
ਅੱਛਾ ਜੀ।
ਹਾਂਜੀ, ਇਹਦੇ ਮਗਰ ਬਛੇਰੀ ਆ, ਹਾਂਜੀ।
ਇਹਦੇ ਮਗਰ ਨੁਕਰੀ ਬਛੇਰੀ ਆ ਫੇਰ ਦੁਬਾਰਾ। ਠੀਕ ਆ ਬਾਈ। ਤੇ ਇਹ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਸੀ, 2002 ਚ ਘੋੜੀ ਵੇਚਤੀ ਸੀ 18 ਚ, ਹਨਾ? ਤੇ ਹੁਣ ਅੱਜ ਜੇ ਸੌਖੇ ਹੋਏ ਹੋ, ਸੌਖੇ ਹੋਏ ਹੋ ਡੈਕਾਂ ਕਰਕੇ। ਡੈਕਾਂ ਦਾ ਕੰਮ ਬਾਈ ਦਾ ਬਹੁਤ ਵਧੀਆ, ਉਹਦੇ ਬਾਰੇ ਵੀ ਆਪਾਂ ਪੁੱਛ ਲਈਏ ਬਾਈ।
ਹਾਂਜੀ ਵੀਰੇ।
ਇਹ ਡੈਕਾਂ ਦਾ ਕੰਮ ਬਾਈ ਕਿੱਥੋਂ ਸਿੱਖਿਆ? ਕਿਉਂਕਿ ਬਾਈ ਜਿਹੜਾ ਕੁੱਕੀ ਮਿਊਜ਼ਿਕ ਵਾਲੇ ਨੇ, ਹਨਾ, ਕੁੱਕੀ ਮਿਊਜ਼ਿਕ ਵਾਲੇ ਨੇ ਵੀਰ?
ਹਾਂਜੀ ਵੀਰੇ, ਢੁੱਡੀਕੇ ਵਾਲੇ।
ਢੁੱਡੀਕੇ ਵਾਲੇ ਬਹੁਤ ਮਸ਼ਹੂਰ ਨੇ ਬਾਈ, ਬਹੁਤ ਦੂਰੋਂ ਦੂਰੋਂ ਡੈਕ ਲਵਾਉਣ ਆਉਂਦੇ ਆ, ਹਨਾ?
ਹਾਂਜੀ ਵੀਰੇ, ਇੰਟਰਨੈਸ਼ਨਲ ਲੈ ਕੇ ਪਾਉਂਦੇ ਆ ਉਹ।
ਅੱਛਾ ਬਾਈ।
ਇੰਟਰਨੈਸ਼ਨਲ ਬ੍ਰਾਂਡ ਆ ਕੁੱਕੀ ਇਲੈਕਟ੍ਰੋਨਿਕ।
ਅੱਛਾ ਬਾਈ, ਉਹ ਵੀਰ ਹੋਰੀ ਵੀ ਪਹੁੰਚੇ ਹੋਏ ਸੀ, ਉਹ ਕਾਹਲੀ ਕਰਕੇ ਚਲੇ ਗਏ ਉਹ।
ਹਾਂਜੀ।
ਠੀਕ ਆ ਬਾਈ। ਤੇ ਆਪਣਾ ਸਿਸਟਮ ਵੀ ਬਾਈ ਫਿਰ ਕਿੱਥੇ ਕੁ ਤੱਕ ਜਾਂਦਾ ਜੀ?
ਆਪਣਾ ਵੀ ਵੀਰੇ ਤਕਰੀਬਨ ਇੰਡੀਆ ਦੇ ਵਿੱਚ ਤਾਂ ਆਪਾਂ ਕੋਈ ਸਟੇਟ ਛੱਡੀ ਨਹੀਂ ਹੈਗੀ।
ਅੱਛਾ ਜੀ।
ਹਾਂਜੀ, ਲਾ ਗੁਜਰਾਤ, ਹਰਿਆਣਾ ਜੀ, ਰਾਜਸਥਾਨ।
ਠੀਕ ਆ ਬਾਈ।
ਹਾਂਜੀ, ਤਕਰੀਬਨ ਸਾਰੇ ਹੀ ਚਲੇ ਗਏ ਆਪਣੇ ਸਿਸਟਮ ਜੀ।
ਅੱਛਾ ਬਾਈ।
MP ਹੋ ਗਿਆ ਜੀ। ਤੇ ਬਾਕੀ ਬਾਹਰ ਵੀ ਜਿਵੇਂ ਟਰੈਕਟਰ ਕੋਈ ਮੋਡੀਫਿਕੇਸ਼ਨ ਹੋ ਕੇ ਜਾਂਦੇ ਨੇ ਜੀ।
ਅੱਛਾ ਬਾਈ।
ਹਾਂਜੀ, ਆਸਟ੍ਰੇਲੀਆ, ਅਮਰੀਕਾ, ਹਾਂਜੀ।
ਉਹ ਬਾਈ ਬਕਸਿਆਂ ਦੀ ਫੋਟੋ ਜੀ ਮੈਂ ਵਿੱਚ ਲਾਉਂਗਾ ਜ਼ਰੂਰ, ਕਿਉਂਕਿ ਬਾਈ ਅੱਜ ਕੱਲ੍ਹ ਸ਼ੌਂਕ ਬਹੁਤ ਵੱਧ ਰਿਹਾ ਨਵੇਂ ਮੁੰਡਿਆਂ ਨੂੰ, ਖਾਸ ਕਰਕੇ ਜਿਵੇਂ ਵੱਡੇ ਚੰਗੇ ਟਰੈਕਟਰ ਲੈਂਦੇ ਅਗਲੇ, ਡੈਕ ਦਾ ਪਹਿਲਾਂ ਸ਼ੌਂਕ ਆ ਲੋਕਾਂ ਨੂੰ।
ਹਾਂਜੀ ਵੀਰੇ।
ਕਈ ਲੋਕ ਬਾਈ ਮੈਂ ਇਹੋ ਜਿਹੇ ਦੇਖਿਆ ਵੀ ਟਰੈਕਟਰ ਏਜੰਸੀ ਚੋਂ ਲੈਣਗੇ, ਪਹਿਲਾਂ ਉਹ ਡੈਕ ਵਾਲੇ ਦੇ ਜਾਊਗਾ, ਵੀ ਡੈਕ ਲੱਗ ਕੇ ਘਰੇ ਜਾਊਗਾ।
ਹਾਂਜੀ ਵੀਰੇ।
ਟਰੈਕਟਰ, ਹਨਾ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇੱਕ ਮੈਂ ਤੁਹਾਡੀ ਛੱਤ ਦੇਖੀ ਆ ਫਾਰਮ ਦੀ ਬਾਈ ਪਾਈ ਹੋਈ।
ਹਾਂਜੀ।
ਤੇ ਇਹਦੇ ਬਾਰੇ ਮੈਨੂੰ ਜ਼ਰੂਰ ਦੱਸੋ ਬਾਈ।
ਹਾਂਜੀ ਵੀਰੇ, ਇਹ ਆਪਣੀ ਪਹਿਲੀ ਜਿਵੇਂ ਕੱਚੇ ਮਕਾਨ ਹੁੰਦੇ ਸੀ, ਉਹ ਛੱਤ ਹੈ ਜੀ ਕਾਨਿਆਂ ਦੀ।
ਠੀਕ ਆ ਬਾਈ।
ਹਾਂਜੀ, ਇਹ ਤਕਰੀਬਨ ਜੀ ਨਾਲ ਤਾਂ ਪੈਂਦੀ ਸਸਤੀ ਹੈ ਜੀ।
ਅੱਛਾ ਬਾਈ।
ਨਾਲੇ ਇਹ ਠੰਡੀ ਰਹਿੰਦੀ ਹੈ ਜੀ, ਗਰਮੀਆਂ ਦੇ ਵਿੱਚ ਜਾਨਵਰ ਔਖਾ ਨਹੀਂ ਹੁੰਦਾ ਇਹਦੇ ਥੱਲੇ ਜੀ। ਹਾਂਜੀ।
ਇਹਦਾ ਖਰਚਾ ਖੁਰਚਾ ਕਿੰਨਾ ਕੁ ਪੈ ਜਾਂਦਾ ਬਾਈ?
ਨਿੱਘੀ ਰਹਿੰਦੀ ਹੈ ਜੀ। ਇਹਦਾ ਖਰਚਾ ਜੀ ਜਾਇਜ਼ ਹੀ ਖਰਚਾ ਪੈਂਦਾ ਜੀ, ਜ਼ਿਆਦਾ ਕੋਈ ਖਰਚਾ ਨਹੀਂ ਆਉਂਦਾ। ਮਿਹਨਤ ਆ ਬਸ ਇੱਕ ਜ਼ਿਆਦਾ ਜੀ ਥੋੜ੍ਹੀ ਜਿਹੀ, ਹਾਂ, ਕੱਪੜ ਨੂੰ ਮਿੱਟੀ ਮੁੱਟੀ ਫੇਰਨ ਦੀ।
ਅਜੇ ਤੁਸੀਂ ਹਾਂ, ਇਹਦੀ ਲਾਈਫ ਲੂਈਫ ਦਾ ਪਤਾ ਕੁਛ ਵੀ ਕਿੰਨੀ ਕੁ ਆ ਬਾਈ, ਕਿੰਨੇ ਕੁ ਸਾਲ ਚੱਲ ਜਾਂਦੀ ਆ?
ਇਹ ਵੀਰੇ ਜਿਹੜੇ ਹੋਰ ਉਧਰ ਮੰਨ ਲਾ ਸਰਦੂਲਗੜ੍ਹ ਏਰੀਆ, ਮਾਨਸਾ ਏਰੀਆ ਪਾਉਂਦਾ ਗਾ, ਉਹ ਤਾਂ ਕਹਿੰਦੇ ਵੀ 20-20, 30-30 ਸਾਲ ਖਰਾਬ ਨਹੀਂ ਹੁੰਦੀ ਹੈਗੀ ਜੀ।
ਅੱਛਾ ਬਾਈ।
ਹਾਂਜੀ।
ਠੀਕ ਆ ਬਾਈ। ਚਲੋ ਇੰਨਾ ਵੀ 30 ਸਾਲ ਵੀ ਕੱਢ ਜੇ ਚੀਜ਼ ਬਹੁਤ ਚੰਗੀ ਆ ਬਾਈ, ਹਨਾ?
ਹਾਂਜੀ ਹਾਂਜੀ, ਬਹੁਤ ਆ ਜੀ।
ਹਾਂ।
ਬਿਲਕੁਲ।
ਲੋ ਵੀ ਮਿੱਤਰੋ, ਬਾਈ ਦਾ ਮੈਂ ਤੁਹਾਨੂੰ ਬਛੇਰਾ ਦਿਖਾਇਆ ਜੇਹਲਮ, ਓਪਨ ਫੋਰ ਅੱਜ ਸਟੱਡ ਕਰਿਆ ਬਾਈ ਨੇ, ਤੇ ਬਾਈ ਦਾ ਸੁਭਾਅ ਵੀ ਘੈਂਟ ਆ, ਬਾਈ ਡੈਕ ਵੀ ਲਾਉਂਦਾ ਤੇ ਹੁਣ ਓਪਨ ਫੋਰ ਸਟੱਡ ਬੱਚਾ ਵੀ ਕਰਤਾ। ਤੇ ਹੋਰ ਬਾਈ ਕੋਈ ਸਿਕੰਦਰ ਗੱਲਬਾਤ?
ਹੋਰ ਵੀਰੇ ਬਸ ਫੀਸ ਬਾਈ ਨੇ ਆਪਾਂ 31,000 ਰੱਖੀ ਆ ਜੀ। ਜੇ ਕੋਈ ਮਿੱਤਰ ਪਿਆਰਾ ਕੋਈ ਮੰਨ ਲਾ ਫੀਸ ਨਹੀਂ ਵੀ ਭਰ ਸਕਦਾ ਤਾਂ ਵੀ ਵੀਰੇ ਕੋਈ ਚੱਕਰ ਨਹੀਂ ਹੈਗਾ। ਹਾਂਜੀ, ਤੁਸੀਂ ਬੇਫਿਕਰ ਹੋ ਕੇ ਫੋਨ ਕਰੋ, ਘੋੜੀ ਮਿਲਾਵੋ ਜੀ। ਆਪਾਂ ਨੂੰ ਇਹੀ ਹੈ ਵੀ ਬੱਚਾ ਵੱਧ ਤੋਂ ਵੱਧ ਬਰੀਡਿੰਗ ਕਰੇ ਜੀ ਆਪਣੇ ਕੋਲੇ।
ਹਾਂ, ਵੀ ਚੰਗੇ
ਹਾਂਜੀ, ਚੰਗੇ ਰਿਜ਼ਲਟ ਆਉਣ।
ਦੇਖੋ, ਜੋ ਚੀਜ਼ ਚੰਗੀ ਆ ਤਾਂ ਉਹਨੂੰ ਪ੍ਰੋਡਿਊਸ ਕਰਨਾ ਚਾਹੀਦਾ। ਬਿਲਕੁਲ ਬਿਲਕੁਲ ਜੀ।
ਚਲੋ ਮਿੱਤਰੋ, ਮੈਂ ਤੁਹਾਨੂੰ ਜੇਹਲਮ ਦਿਖਾਇਆ, ਕਿਵੇਂ ਲੱਗਿਆ ਜਰੂਰ ਦੱਸਿਓ, ਸਾਡੀ ਗੱਲਬਾਤ ਕਿਵੇਂ ਲੱਗੀ। ਤੇ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਈ ਜੀ ਸਾਰਿਆਂ ਦਾ।
ਸਾਰਿਆਂ ਦਾ ਧੰਨਵਾਦ, thank you.